ਦਿਸ਼ਾਲੀ ਹਾਲ ਚਾਹ ਪੀਵਾ ਬਾਅਦ ਚ ਪੜ ਲਈ ਤੂੰ ਨਹੀਂ ਮੈਂ ਨਹੀਂ ਪੀਣੀ ਹੈਗੀ ਹਲੇ ਮੇਰਾ ਮੂਡ ਨਹੀਂ ਹੈਗਾ ਕਿਉਂ ਮੂਡ ਕਿਉਂ ਨਹੀਂ ਮੈਂ ਤਾਂ ਤੇ ਲਈ ਸਪੈਸ਼ਲ ਚਾਹ ਬਣਾ ਕੇ ਲੈ ਕੇ ਆਈ ਆ ਵੀ ਇੰਨੀ ਤਾਂ ਠੰਡ ਪੈਂਦੀ ਆ ਜਵਾਕੜੀ ਚਾਹ ਪੀ ਲੂਗੀ ਮੇਰੇ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ ਜਦੋਂ ਮੇਰਾ ਜੀ ਕੀਤਾ ਮੈਂ ਆਪੇ ਬਣਾ ਕੇ ਪੀ ਲੂ ਵਿਸ਼ਾਲੀ ਤੂੰ ਆਪੇ ਕਿਉਂ ਬਣਾਏਂਗੀ ਮੈਂ ਕਾਦੇ ਵਾਸਤੇ ਆ ਤੇਰਾ ਜੋ ਵੀ ਖਾਣ ਪੀਣ ਨੂੰ ਦਿਲ ਕਰਦਾ ਨਾ

ਕੀ ਗੱਲ ਕਰਨੀ ਹੈ ਮੇਰੇ ਨਾਲ ਦੇਖਿਓ ਜੀ ਮੈਨੂੰ ਵਿਆਹ ਕੇ ਇਹਨੂੰ ਇਸ ਕੱਚ 2 ਮਹੀਨੇ ਹੋ ਗਏ ਪਰ ਪਤਾ ਨਹੀਂ ਕਿ ਉਹਛਾਣੀ ਮੇਨ ਨਾਲ ਚੱਜ ਨਾਲ ਗੱਲਬਾਤ ਹੀ ਨਹੀਂ ਕਰਦੀ ਕੋ ਉਹਦੇ ਤਾਂ ਸਵਾਹੀ ਇਹੋ ਜਿਹਾ ਹੋਰ ਤਾਂ ਕੀ ਗੱਲ ਹੈ ਨਾਲੇ ਤੁਹ ਐ ਕਰ ਉਹਨੂੰ ਆਪ ਬੁਲਾ ਲਿਆ ਕਰ ਜੇ ਤੈਨੂੰ ਨਹੀਂ ਬੁਲਾਉਣੀ ਚੱਜ ਨਾਲ ਬੁਲਾਉਣੀ ਤਾਂ ਮੈਂ ਹੀ ਹਾਂ ਜੀ ਪਰ ਉਹ ਹੀ ਆ ਜਿਹੜੀ ਸਿੱਧੇ ਮੂੰਹ ਮੇਨ ਨਾਲ ਗੱਲ ਨਹੀਂ ਕਰਦੀ ਹਜੇ ਉਹਦੀ ਨਿਆਣੀ ਮਤ ਹੈ ਕੋਲੀ-ਉਲੀ ਸਮਝ ਜੂਗੀ ਤੈਨੂੰ ਵੀ ਪਤਾ ਹੈ ਹਜੇ ਉਹਦੇ ਸਿਰ ਤੇ ਨਾ ਪੜਾਈ ਦਾ ਬੋਝ ਹੈ ਮਨ ਦੀ ਹੈ ਜੀ ਨਿਆਣੀਆਂ ਉਹ ਪਰ ਮੈਨਾਂ ਤਾਂ ਉਹ ਕੁਛ ਕਹਿ ਆ ਵੀ ਨਹੀਂ ਗਾ ਨਾਲੇ ਜੀ ਤਾਂ ਦੋ ਚਾਰ ਦਿਨਾਂ ਦੀ ਗੱਲ ਹੋਵੇ ਉਹ ਤਾਂ ਗੱਲ ਵੱਖਰੀ ਆ ਮੈਨਾਂ ਤਾਂ ਸਾਰੀ ਜ਼ਿੰਦਗੀ ਇਸ ਘਰ ਚ ਕੱਟਣੀ ਆਂਗੀ ਤੈਨੂੰ ਵੀ ਪਤਾ ਹੈ ਵੀ ਜਦੋਂ ਮੇਰੇ ਮਾਪੇ ਉਹ ਰੁੱਕ ਗਏ ਸੀ ਨਾ ਤੈਨੂੰ ਬਾਦੋਂ ਟੈਨਸ਼ਨ ਜੀ ਲੈ ਗਈ ਬਸ ਉਹੀ ਸੋਚ ਚ ਕਾਹੀ ਉਦਾਸਤਾ ਹਜੇ ਰਹਿੰਦੀ ਆ ਉਹ ਕਾਹੀ ਤਾਂ ਮੈਂ ਕਹਿੰਨੀ ਆ ਜੀ ਜੇ ਮੇਰੇ ਨਾਲ ਉਹ ਹੱਸ ਕੇ ਲਵੇ ਨਾਲੇ ਉਹਦਾ ਮਨ ਕੁਛ ਹੋਰ ਹੋ ਜਵੇ ਪਰ ਉਹ ਬਣਦੇ ਹੀ ਨਹੀਂ ਹੋਂਗੇ ਮੇਨੂੰ ਚਲ ਕੋਈ ਗੱਲ ਨਹੀਂ ਤੂੰ ਟੈਨਸ਼ਨ ਨਾ ਲੈ ਮੈਂ ਉਹਨੂੰ ਸਮਝਾਉਂਗਾ ਨਾਲੇ ਉਹਦੀ ਮੋਰੀ ਥੋੜੀ ਮਨ ਬਦਲ ਜੂ। ਚਲ ਜਿਵੇਂ ਤੁਹਾਨੂੰ ਸਹੀ ਲੱਗੇ ਬਾਕੀ ਤਾਂ ਮੈਂ ਤਾਂ ਇਹ ਚਾਹੁੰਦੀ ਸੀ ਕਿ ਮੈਂ ਦੇ ਘਰ ਚ ਇਕੱਲੇ ਹੁੰਨੇ ਤੁਸੀਂ ਚੱਲ ਜਨਗੇ ਮੇਰਾ ਕਿਹੜਾ ਜੀ ਲੱਗਦਾ ਚਲ ਦੋਹੇ ਜਣੇ ਦੇ ਹੱਥ ਖੜਕੇ ਟਾਈਮ ਪਾਸ ਹੋ ਜੂ ਪਰ ਉਹ ਚੋ ਬੁਲਾਉਂਦੀ ਵੀ ਨਹੀਂ ਬਾਕੀ ਉਹਦੀ ਮਰਜ਼ੀ ਹੈ ਫਿਰ ਪਤਾ ਨਹੀਂ ਮੈਂ ਕਰ ਸਕਦੀ ਉਹਨੂੰ ਚਲ ਕੋਈ ਨਾ ਤੂੰ ਤਾਂ ਸਿਆਣੀ ਐ ਉਹ ਹਜੇ ਨਿਆਣੀ ਐ ਪੂਰੀ ਉਹ ਵੀ ਸਮਝੀ ਜੂਗੀ ਚਲ ਚਲ ਠੀਕ ਹੈ ਤੁਹਾਨੂੰ ਉਹ ਕੰਮ ਚੰਗਾ ਕਰ ਲੈ ਤੇ ਮੈਂ ਵੀ ਜਾਂਦਾ ਤੈਨੂੰ ਬੋਝ ਨਾ ਪਾਇਆ ਕਰੀ ਜੀ ਥੋੜੇ ਖਾ ਕੇ ਲੱਲੋ ਤੇ ਨਾਲੇ ਕੁਛ ਖਾ ਫੀ ਲਈ ਸਾਰ ਦਿਨ ਕੰਮ ਤੇ ਲੱਗੀ ਰਹਿਣੀ ਹੈ ਹਾਂਜੀ ਖਾ ਲਵਾਂਗੀ ਚਲ ਠੀਕ ਹੈ ਟਾਈਮ ਨਾਲ ਆ ਜਿਓ ਤੁਸੀਂ ਹੋਰੇ ਭਾਂਡੇ ਮਾਂਜੀ ਦੇ ਲਈਂ ਦੀ ਸ਼ਾਲੀ ਆ ਲੈ ਚਾਹ ਪੀਵਾ ਬਾਅਦ ਚ ਪੜ ਲਈ ਤੂੰ ਨਹੀਂ ਮੈਂ ਨਹੀਂ ਪੀਗੀ ਹੈਗੀ ਹਲੇ ਮੇਰਾ ਮੂਹ ਨਹੀਂ ਹੈਗਾ ਕਾਂ ਗੋੜ ਕਿਉਂ ਨਹੀਂ ਮੈਂ ਤੇਰੇ ਲਈ ਸਪੈਸ਼ਲ ਚਾਹ ਬਣਾ ਕੇ ਲੈ ਕੇ ਆਇਆ ਵੀ ਨਹੀਂ ਤਾਂ ਠੰਡ ਪੈਂਦੀ ਆ ਜਵਾਖੜੀ ਚਾਹ ਪੀ ਲੂਗੀ ਮੇਰੇ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ ਜਦੋਂ ਮੇਰੇ ਜੀ ਕੀਤਾ ਮੈਂ ਆਪੇ ਬਣਾ ਕੇ ਪੀ ਲੂ ਨਿਸ਼ਾਰਲੀ ਤੂੰ ਆਪੇ ਕਿਉਂ ਬਣਾਏਂਗੀ ਮੈਂ ਕਾਦੇ ਵਾਸਤੇ ਤੇਰਾ ਜੋ ਵੀ ਖਾਣ ਪੀਣ ਨੂੰ ਦਿਲ ਕਰਦਾ ਨਾ ਤੂੰ ਮੈਨੂੰ ਦੱਸ ਦਿਆ ਕਰ ਮੈਂ ਆਪੇ ਬਣਾ ਦਿਆ ਕਰੂੰਗੀ ਤੇਰੇ ਲਈ ਮੈਨੂੰ ਕਿਸਦਾ ਆਸਾਨ ਨਹੀਂ ਚਾਹੀਦਾ ਤੂੰ ਆਪਣੇ ਕੰਮ ਕਰ ਲੈ ਕਰ ਤੇ ਵੀਰੇ ਤੇ ਕਰਦੇ ਕਰ ਉਹੀ ਬਹੁਤਾ ਤੇ ਮੈਂ ਆਪ ਦੇ ਕੰਮ ਆਪ ਹੀ ਕਰ ਲਿਆ ਕਰੂ। ਵਿਸ਼ਾਲ ਤੂੰ ਐ ਰੁੱਖ ਖੜਾ ਕੇ ਕੀ ਕਰ ਰਹੀ ਨਹੀਂ ਮੇਰੇ ਨਾਲ? ਮੈਂ ਤਾਂ ਤੇਰਾ ਨਤਿਓ ਕਰਦੀ ਆ ਕੰਮ ਲਈ। ਤਿਉਹ ਕਿਹੜੀ ਗੱਲ ਤੂੰ? ਤੇ ਨਾਲੇ ਜੇ ਮੈਂ ਇੰਨੀ ਰੁੱਖ ਲੱਗਦੀ ਆ ਫਿਰ ਤਿਉਹ ਕਾਤੋਂ ਕਰਦੇ ਹੋ? ਤੂੰ ਚਾਹੇ ਮੈਨੂੰ ਨਾ ਬੁਲਾ ਪਰ ਮੈਂ ਤਾਂ ਤੇਰਾ ਤੇਵਾ ਇਦਾਂ ਹੀ ਕਰਦੀ ਰਹੀ ਹਮੇਸ਼ਾ। ਕਿਉਂਕਿ ਰਿਸ਼ਤੇ ਨੰਦਪਸੇ ਅਦਾ ਹੁੰਦੇ ਹੀ ਇਦਾਂ ਦਾ। ਹੂੰ ਨੰਦਪਰ ਜਾਈ। ਮੈਂ ਤਾਂ ਨਾ ਹੀ ਰਿਸ਼ਤਾ ਕਦੇ ਰੱਖਿਆ ਸੀ। ਕਿ ਨਹੀਂ ਕਦੇ ਰੱਖਣਾ ਆ ਵੀਰੇ ਨੇ ਵੀ ਨਾ ਪੁਰਾਣੀ ਸੋਚਿਆ ਵਿਆਹ ਕਰਾਉਣ ਲੱਗੇ ਨੇ ਮੈਂ ਤਾਂ ਕਦੇ ਸੋਚਿਆ ਹੀ ਨਹੀਂ ਵਿਸ਼ਾਲੀ ਵੀ ਤੂੰ ਕੁਝ ਸੋਚੇਗੀ ਜੇ ਮੈਨੂੰ ਪਤਾ ਹੁੰਦਾ ਨਾ ਮੈਂ ਵਿਆਹ ਹੀ ਨਾ ਕਰਾਉਂਦੀ ਹੂੰ ਲੇ ਤੂੰ ਤਾਂ ਭੱਜ ਕੇ ਹਾਂ ਕਿਤੇ ਹੋਗੀ ਇੰਨਾ ਸੋਹਣਾ ਘਰ-ਬਾਰ ਦੇਖ ਕੇ ਮਾੜਾ ਤਾਂ ਮੇਰਾ ਭਰਾ ਸੀ ਜਿਨੇ ਇੱਕ ਵਾਰ ਵੀ ਨਹੀਂ ਸੋਚਿਆ ਘਰ-ਬਾਰ ਤਾਂ ਮੈਂ ਵੇਖਿਆ ਹੀ ਨਹੀਂ ਸੀ ਵੇ ਤਾ ਦੁੱਖ ਨਹੀਂ ਮਾਈ ਹੋਈ ਸੀ ਸੋਚੇ ਵਿਸ਼ਾਇਦ ਉੱਤੇ ਜਾ ਕੇ ਮੈਨੂੰ ਸੁੱਖ ਦਾ ਸਮਾਂ ਮਿਲ ਜੂਗਾ ਆਹੋ ਫਿਰ ਆਈ ਤਾਂ ਕੁਝ ਵੱਡਾ ਸੋਚ ਕੇ ਆ ਇੱਕ ਗੱਲ ਯਾਦ ਰੱਖੀ ਮੈਂ ਬੇਵਕੂਫ ਨਹੀਂ ਹੈਗੀ ਸਭ ਸਮਝਦੀ ਆ ਤੂੰ ਤਾਂ ਮੇਰੇ ਭਰਾ ਨੂੰ ਬੇਵਕੂਫ ਹੀ ਸਮਝ ਲਿਆ ਕਹੀ ਵੀ ਸ਼ਾਲੀ ਇਹ ਤੂੰ ਕੀ ਬੋਲੀ ਜਨਿਆ ਮੇਰੇ ਤਾਂ ਦਿਮਾਗ 'ਚ ਵੀ ਨਹੀਂ ਇਦਾਂ ਦੀ ਕੋਈ ਗੱਲ ਅਨਜਾਨਾ ਬਣ ਮੇਰੇ ਸਾਹਮਣੇ ਹੁਣ ਸੱਚੀ ਕਹਿੰਦੇ ਵੀ ਸ਼ਾਲੀ ਮੈਨੂੰ ਸੌਣ ਲੱਗੇ ਮੇਰੇ ਘਰਦਿਆਂ ਨੇ ਜਿਹਦੇ ਨਾਲ ਲਾਤਾ ਮੈਂ ਚੁੱਪ ਕਰਕੇ ਆ ਗਈ ਚੱਲ ਹੁਣ ਮੇਰੇ ਦਿਮਾਗ ਨਾ ਕਰ ਆਪਦਾ ਕੰਮ ਕਰ ਲੈ ਜਾ ਕੇ ਤੇ ਨਾਲੇ ਇਹ ਚਾਬੀ ਨਾਲ ਹੀ ਲੈ ਜਾ ਚੱਲ ਜੀ ਮੈਨੂੰ ਸਹੀ ਲੱਗੇ ਤੇ ਤੇਰੀ ਮਰਜ਼ੀ ਹੈ ਜਿਵੇਂ ਜੀ ਕਰੂ ਇੱਥੇ ਮੇਰੇ ਸਰਾਣੇ ਖੜ ਕੇ ਸਿਰ ਖਾਣ ਲੱਗ ਜਮੇ ਇਹ ਗੱਲ ਨਹੀਂ ਕਿ ਕਿਸੇ ਦੇਸੀ ਪੱਲੇ ਬੈਗੀ ਇਹ ਗੱਲ ਪ੍ਰਵੀਨ ਏ ਢਿੱਲਾ ਜਿਹਾ ਮੂਹਰਾ ਆ। ਨਹੀਂ ਜੀ। ਕੁਛ ਨਹੀਂ ਹੋਇਆ ਬਸ। ਅੱਛਾ ਮੈਨੂੰ ਇਹ ਦੱਸੋ। ਪਹਿਲਾਂ ਚਾਹ ਪੀਓਗੇ ਤੁਸੀਂ ਕਿ ਰੋਟੀ ਲਿਆਵਾਂ ਮੈਂ ਬਣਾ ਕੇ। ਮੈਂ ਕੁਛ ਨਹੀਂ ਪੀਣਾ ਮੈਨੂੰ ਹਜੇ ਭੁੱਖ ਨਹੀਂ ਤੇ ਨਾਲੇ ਪਛੰਦੀ ਨੇ ਰੋਟੀ ਖਾ ਲਈ ਜੀ। ਉਹਦਾ ਤਾਂ ਮੈਨੂੰ ਪਤਾ ਨਹੀਂ ਜੀ। ਨਾਲੇ ਜਦ ਭੁੱਖ ਲੱਗੂਗੀ ਨਾਲ ਆਪੇ ਖਾ ਲਊਗੀ। ਆਪੇ ਖਾ ਲਊ? ਨਾ ਕੀ ਮਤਲਬ ਤੇਰਾ ਪੁੱਛਣ ਦਾ ਹੱਕ ਮੰਦਾ ਉਹਨੂੰ। ਨਾਲੇ ਆਪੀ ਕਿਉਂ ਖਾਲੂ ਉਹ? ਕੋਈ ਗੱਲ ਹੋਈ ਆ? ਕੀ ਦੱਸਾਂ ਜੀ ਤੁਹਾਨੂੰ। ਮਿਸਾਲੀ ਨਾਲ ਗੱਲ ਕੀਤੀ ਸੀ ਮੈਂ ਉਹ ਤਾਂ ਸਿੱਧੇ ਮੂੰਹ ਮੇਨਾਂ ਗੱਲੇ ਨਹੀਂ ਕਰਦੀ ਹੈਗੀ ਸੱਚ ਦੱਸਣਾ ਉਹ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਤੇ ਮੇਰੇ ਹੱਥਾਂ ਦੀ ਚੀਜ਼ ਬਣਾਈ ਹੋਈ ਤਾਂ ਕੋਈ ਦੁੱਖ ਦੀ ਗੱਲ। ਤੂੰ ਤੁਸੀਂ ਆਪ ਹੀ ਦੱਸੋ ਮੈਂ ਕੀ ਕਰਾਂ। ਆਈ ਕਿਉਂ ਨਹੀਂ ਖਾਂਦੀ? ਨਾਲੇ ਤੂੰ ਕੁਝ ਕਿਹਾ ਤਾਂ ਨਹੀਂ। ਮਾਤਾ ਜੀ ਕੀ ਕਹਿਣਾ ਹਮ ਸਭੂ ਮੈਂ ਤਾਂ ਉਹਦਾ ਬਹੁਤ ਤਿਉ ਕਰਦੀ। ਪਰ ਮੈਨੂੰ ਨਹੀਂ ਲੰਦਾ ਉਹ ਮੇਰਾ ਤਿਉ ਕਰੂਗੀ ਕਦੀ। ਨਾਲੇ ਕਿਉਂ ਨਹੀਂ ਕਰੂਗੀ ਤੂੰ ਇਸਰਤ ਦੀ ਕੁਛ ਲੱਗਦੀ ਨਹੀਂ ਇਹ ਤੇਰਾ ਬਹਿਮ ਹੈ ਬਹਿਮ ਨਹੀਂ ਜੀ ਕੀ ਦੱਸਾਂ ਤੁਹਾਨੂੰ ਮੈਂ ਅਜਨਾ ਵਿਸ਼ਾਲੀ ਕੁਛ ਜ਼ਿਆਦਾ ਹੀ ਬੋਲੀ ਹੈ ਮੈਨੂੰ ਕਿਉਂ ਕਹਦੇ ਨਹੀਂ ਬੋਲੀ ਉਹ ਇਹ ਜੀ ਤਾਂ ਉਹ ਹੈ ਨਹੀਂ ਕੋਈ ਨਾ ਕੋਈ ਗੱਲ ਤਾਂ ਹੋਈ ਹੋਣੀ ਹੈ ਮੈਂ ਨਾ ਉਹਦੇ ਲਈ ਅਜ ਚਾਹ ਬਣਾ ਕੇ ਲੈ ਕੇ ਗਈ ਸੀ ਮੈਨੂੰ ਕਹਿੰਦੀ ਮੈਂ ਤੇਰੇ ਹੱਥ ਦੀ ਚਾਹ ਨਹੀਂ ਪੀਣੀ ਤੇ ਨਾ ਹੀ ਮੈਂ ਤੈਨੂੰ ਆਪਣੀ ਭਾਬੀ ਮੰਨਦੀ ਹਾਂ ਨੇ ਮੰਨਦੀ ਕਿਉਂ ਨਹੀਂ ਜਿੰਨਾ ਮੇਰਾ ਹੱਕ ਆ ਨਾ ਇਸ ਘਰ ਚ ਹੋਰ ਨਾ ਹੱਕ ਤੇਰਾ ਵੀ ਐ ਨਾਲੇ ਮੈਂ ਕੀ ਤੈਨੂੰ ਭਜਾ ਕੇ ਲੈ ਕੇ ਆਇਆ ਰਿਸ਼ਤੇਦਾਰਾਂ ਦੀ ਸਹਿਮਤੀ ਨਾਲ ਹੀ ਹੋਇਆ ਰਿਸ਼ਤੇਦਾਰਾਂ ਦੀ ਸਹਿਮਤੀ ਸੀ ਪਰ ਭੈਣ ਦੀ ਤਾਂ ਨਹੀਂ ਸਹਿਮਤੀ ਸੀ ਇੱਕ ਵਾਰ ਤੁਸੀਂ ਵਿਛਾਲੀ ਨੂੰ ਤਾਂ ਪੁੱਛ ਲੈਂਦੇ ਨਾਲੇ ਵੈਸੇ ਵੀ ਮੈਂ ਵਿਛਾਲੀ ਨਾਲ ਰਹਿਣਾ ਸੀ ਰਿਸ਼ਤੇਦਾਰਾਂ ਨਾਲ ਥੋੜੀ ਮੈਂ ਕਿਹੜਾ ਬਿਨਾ ਪੁੱਛੇ ਲੈ ਕੇ ਆਇਆ ਭੈਣ ਵੀ ਤਾਂ ਨਾਲ ਹੀ ਸੀ ਮੈਂ ਤਾਂ ਕਦੇ ਸੋਚੀ ਨਹੀਂ ਸੀ ਦੀ ਵਿਸ਼ਾਲੀ ਐ ਕਰੂਗੀ ਮੈਨੂੰ ਤਾਂ ਨਾ ਟੈਨਸ਼ਨ ਹੋਈ ਪਈ ਐ ਇਹ ਸਾਡੀ ਬਣੂਗੀ ਕਿ ਨਹੀਂ ਬਣੂਗੀ ਕਿਉਂ ਨਹੀਂ ਗਰਵੀਨ ਮੈਂ ਉਹਨੂੰ ਆਪੇ ਸਮਝਾ ਦੂੰ ਉਹ ਪਹਿਲੇ ਦਿਨ ਤੋਂ ਲਾੜੀ ਰੱਖੀ ਹੋਈ ਹੈ ਨਾ ਤਾਂ ਕਰਕੇ ਜੱਦ ਕਰਦੀ ਐ ਮਨ ਦੀ ਵੀ ਲਾੜਲੀ ਰੱਖੀ ਹੋਈ ਸੀ ਪਰ ਹੁਣ ਤਾਂ ਉਹ ਸੰਦੇਹਦਾਰ ਬਣਨਾ ਚਾਹੀਦਾ ਮੈਚੂਰ ਹੋਊਗੀ ਨਾਜੇ ਕਰ ਦੇਖਿਆ ਜਾਵੇ ਆਪਣੇ ਘਰ ਤੇ ਜੀ ਕਿੰਨੇ ਹੋਣੇ ਦੋ ਤਾਂ ਜੀ ਆਪਾਂ ਜੇ ਘਰ ਆਪਣੇ ਘਰੇ ਕੋਈ ਰਿਸ਼ਤੇਦਾਰ ਆ ਗਿਆ ਉਹ ਕੀ ਸੋਚੂਗਾ ਵੀ ਇਹਨਾਂ ਦੇ ਆਨੰਦ ਪਜਾਈ ਦੀ ਆਪਸ ਚ ਬੰਦੀ ਆਪੇ ਦੱਸੋ ਤੁਸੀਂ ਮੈਨੂੰ ਇਹ ਤਾਂ ਗਲਤ ਨਹੀਂ ਸਹੀ ਹੈ ਪ੍ਰਵੀਰ ਕੋਈ ਨਾ ਨੂੰ ਸਮਝਾ ਦੋ ਤੂੰ ਫੇਰ ਨਾ ਕਰ ਤੇ ਹੁਣ ਮੈਂ ਨਾ ਗਵੰਡੀਆਂ ਤੇ ਜਾ ਕੇ ਆਉਣਾ ਮਾਰਿਆ ਮੈਂ ਕਿਹੜਾ ਕਹਿਣ ਕੇ ਆਇਆ ਨਹੀਂ ਤੋਂਆਂ ਦੇ ਨੂੰ ਨਾ ਕੱਪੜੇ ਪ੍ਰੈਸ ਕਰ ਦੇ ਠੀਕ ਹੈ ਜੀ ਮੈਂ ਕਰ ਦਿੰਨੀ ਆ ਚੜ ਕੀ ਕੰਮ ਚੱਲਦਾ ਕੀ ਕਰੀਏ ਨੀ ਭੈਣੀ ਅੱਜ ਕਾਲਜ ਨਹੀਂ ਗਈ ਕੁਛ ਨਹੀਂ ਵੀਰੇ ਫ੍ਰੀ ਬੈਠੀ ਸੀ ਕਾਲਜ ਤਾਂ ਛੁੱਟੀ ਸੀ ਅੱਜ ਮੈਨੂੰ ਚਲੋ ਤਾਂ ਠੀਕ ਐ ਨਾਲੇ ਤੇਰੀ ਭਝਾਈ ਦਾ ਸੁਆਹ ਕੇ ਮੇ ਲੱਗਿਆ ਤੁਹਾਨੂੰ ਚੰਗਾ ਲੱਗਣਾ ਚਾਹੀਦਾ ਵੀਰੇ ਮੇਰਾ ਕੀ ਆ ਮੈਂ ਕਿਹਾ ਹਮੇਸ਼ਾ ਲਈ ਇੱਥੇ ਰਹਿਣਾ ਲੈ ਹੈ ਕਮਣੀ ਤੇਰਾ ਹੱਕ ਕਿਉਂ ਨਹੀਂ ਨਾਲੇ ਤੇਰੀ ਭਝਾਈ ਆ ਉਹ ਨਾਲੇ ਮੈਂ ਤਾਂ ਹੁਣ ਕੰਮ ਤੇ ਲੱਗ ਜੰਨਾ ਤੁਸੀਂ ਦੋਨੋਂ ਨਹੀਂ ਘਰੇ ਰਹਿਣਾ ਹੁੰਦਾ ਇਕੱਠੀਆਂ ਰਹਿਆ ਕਰੋ ਵੀਰੇ ਮੇਰੇ ਕੋਲ ਵੀ ਇੰਨਾ ਟਾਈਮ ਕਿੱਥੇ ਆ ਵੀ ਬੈਹੀ ਪਰਖੀ ਜਾਵਾਂ ਵੀ ਕੌਣ ਮੇਰੇ ਲਈ ਚੰਗਾ ਨਾਲੇ ਕੌਣ ਮਾੜਾ ਉਹ ਮਮਤਾ ਕਰਨ ਦੀ ਗੱਲ ਨਹੀਂ ਕਰਦਾ ਉਹ ਮੈਂ ਤਾਂ ਤੈਨੂੰ ਆਏ ਪੁੱਛਣਾ ਕਿ ਪ੍ਰਵੀਨ ਤੇਰਾ ਖਿਆਲ ਤਾਂ ਰੱਖਦੀ ਆ ਵੀਰੇ ਆ ਕਿਵੇਂ ਤੇ ਗੱਲਾਂ ਕਰੇ ਜਾਂਦੇ ਹੋ ਨਾਲੇ ਮੈਂ ਕਿਹੜਾ ਨਿਆਣੀ ਆ ਮੈਨੂੰ ਆਪਦਾ ਖਿਆਲ ਚੰਗੀ ਤਰ੍ਹਾਂ ਰੱਖਣਾ ਆਉਂਦਾ ਉਹ ਤੈਨੂੰ ਹੋਇਆ ਕੀ ਆ ਭੈਣੇ ਮੈਂ ਤਾਂ ਤੇਰੇ ਨਾਲ ਦੋ ਘੜੀ ਗੱਲਾਂ ਕਰਨ ਆਇਆ ਤੂੰ ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੀ ਐ ਵੀਰੇ ਜੀ ਸਰ ਕੀ ਗੱਲਾਂ ਕਰ ਪਰ ਮੈਂ ਇਸ ਮੁੱਦੇ ਤੇ ਗੱਲ ਕਰਨਾ ਨਹੀਂ ਚਾਹਦੀ ਪਰ ਭੈਣੇ ਹੋਇਆ ਕੀ ਤੈਨੂੰ ਪ੍ਰਵੀਨ ਪਸੰਦ ਨਹੀਂ ਜਾਂ ਉਹਦੇ ਤੋਂ ਗਲਤੀ ਹੋਈ ਆ ਮੇਰੀ ਪਸੰਦ ਦਾ ਕੀ ਆ ਰਹਿਣਾ ਤਾਂ ਤੁਸੀਂ ਦੋਨਾਂ ਨੇ ਆ ਮੈਂ ਘੜੂਨੀ ਵਿੱਚ ਆਉਣ ਵਾਲੀ ਨਹੀਂ ਵਿਛਾਲੀ ਤੂੰ ਪਹਿਲਾਂ ਵਾਲੀ ਨਹੀਂ ਰਹੀ ਭੈਣੇ ਪਹਿਲਾਂ ਤੈਨੂੰ ਮੇਰੇ ਵਿਆਹ ਦਾ ਕਿੰਨਾ ਚਾਹ ਹੁੰਦਾ ਸੀ ਹੁਣ ਤੂੰ ਬਦਲ ਗਈ ਭੈਣੇ ਤੂੰ ਪਹਿਲਾਂ ਵਾਲੀ ਨਹੀਂ ਰਹੀ ਚਾਹ ਤਾਂ ਬਹੁਤ ਸੀ ਵੀਰੇ ਪਰ ਤੂੰ ਤਾਂ ਮੇਰੇ ਸਾਰੇ ਚਾਹ ਮਿੱਟੀ 'ਚ ਰੋਲ ਕੇ ਰੱਖਤੇ ਲੈ ਭੈਣੇ ਮੈਂ ਤੇਰੇ ਚਾਹ ਮਿੱਟੀ 'ਚ ਘੋਲ ਕੇ ਲਾਉ ਕਿਹੜਾ ਚਾਹ ਤੇਰਾ ਧੂਰਾ ਰਹਿ ਗਿਆ ਹੁਣ ਦੱਸ ਦੇ ਪੂਰਾ ਕਰ ਦਿੰਨੇ ਬਸ ਵੀਰੇ ਕੋਈ ਲੋੜ ਨਹੀਂ ਹੈਗੀ ਜਿਹੇ ਜਿਹੇ ਰੰਗ ਪਹਿਨਣ ਲਾਤੇ ਉਹ ਜੇ ਹੁਣ ਲਾ ਦੇਗਾ ਨਹੀਂ ਨਹੀਂ ਤੂੰ ਦੱਸ ਮੈਂ ਤੇਰੀ ਹਰ ਇੱਕ ਗੱਲ ਮੰਨੂਗਾ ਅੱਛਾ ਜੇ ਆਹ ਗੱਲ ਹੈ ਨਾ ਫਿਰ ਪ੍ਰਵੀਨ ਪੱਬੂ ਨੂੰ ਛੱਡ ਦੇ ਕਿਉਂ ਇਹ ਕੀ ਕਹੀ ਜਾਂਦੀ ਐ ਕੰਮ ਲਈਏ ਉਹ ਨੂੰ ਤਾਂ ਛੱਡਦਾ ਮੈਂ ਕਿਉਂਕਿ ਮੈਨੂੰ ਉਹ ਪਸੰਦ ਨਹੀਂ ਦੱਸ ਵੀਰੇ ਕਰੇਗਾ ਮੇਰੀ ਹਰੀ ਜਿ ਭੂਰੀ ਬਿਸ਼ਾਲੀ ਤੇਰਾ ਦਿਮਾਗ ਤਾਂ ਠੀਕ ਆ ਨਾ ਆ ਥੋੜਾ ਟਾਈਮ ਤਾਂ ਹੋਇਆ ਹੋਜੇ ਵਿਆਹ ਹੋਏ ਨੂੰ ਤਾਂ ਕਿਹੜੀ ਗੱਲੋਂ ਛੱਡਾਂ ਉਹ ਨੂੰ ਮੈਂ ਹੁਣ ਇਹ ਵੀ ਮੈਨੂੰ ਦੱਸਣਾ ਬੂ ਵੀਰੇ ਤੇ ਤੈਨੂੰ ਨਹੀਂ ਪਤਾ ਵੀ ਤੂੰ ਕਿਹੜੀ ਗੱਲ ਤੇ ਕੀਤੀ ਆ ਗਲਤੀ ਕਿਹੜੀ ਗਲਤੀ ਵਿਆਹੀ ਕਰਾਇਆ ਹੋਰ ਕਿਹੜੀ ਗਲਤੀ ਕਰਤੀ ਮੈਂ ਹਾਂ ਕਰਾਇਆ ਤਾਂ ਵਿਆਹੀ ਆ ਪਰ ਕਿਛ ਹੋਰ ਜਾਤੀ ਕੁੜੀ ਨਾਲ ਤੇ ਉਹਦੀ ਸਾਡੇ ਨਾਲ ਜਾਤ ਨਹੀਂ ਮਿਲਦੀ ਓਹੋ ਕਮਲੀ ਨਾ ਹੋਵੇ ਤਾਂ ਅੱਛਾ ਇਹ ਗੱਲ ਅਸੀਂ ਤੂੰ ਪਹਿਲਾਂ ਦੱਸ ਦਿੰਦੀ ਨਾਲੇ ਉਹਦੇ ਚ ਵੀ ਜਾਣ ਵਾਸਦੀ ਆ ਫੇਰ ਕੀ ਹੋ ਗਿਆ ਹੂੰ ਮੁਕਰ ਗਿਆ ਨਾ ਉਹੀ ਗੱਲ ਤੂੰ ਮੈਨੂੰ ਤਾਂ ਪਤਾ ਹੀ ਸੀ ਵੀ ਵੀਰੇ ਨੇ ਮੇਰੀ ਦੀ ਚ ਨਹੀਂ ਪੂਰੀ ਕਰਨੀ ਹੈਗੀ ਚੱਲ ਕੋਈ ਨਾ ਮੈਨੂੰ ਆਪਦਾ ਕੰਮ ਕਰਨ ਦੋ ਤੇ ਤੁਸੀਂ ਆਪਦਾ ਕੰਮ ਕਰੋ ਜਾ ਕੇ ਤਾਂ ਉਹ ਇਹ ਤੇਰੀ ਪੜ੍ਹਾਈ ਦਾ ਫਾਇਦਾ ਨਾ ਜਿਹੜਾ ਤੈਨੂੰ ਪੜਾ ਲਿਖਾ ਲਿਆ ਹੁਣ ਜਿਹੜੀ ਮੂਰੇ ਬੋਲਣ ਲੱਗੀ ਤੂੰ ਪਤਾ ਨਹੀਂ ਵੀਰੇ ਦੇ ਦਿਮਾਗ 'ਚ ਕੀ ਘੋਲ ਕੇ ਪਾਇਆ ਜਿੱਦਨ ਦੀ ਆਈ ਆ ਮੈਨੂੰ ਤਾਂ ਵੀਰੇ ਨੂੰ ਥੂਰੀ ਕਰਤਾ ਕੋਈ ਨਾ ਜੇ ਆਉਗੀ ਤਾਂ ਜੱਗ ਦੀ ਆਉਗੀ ਇਹਨੂੰ ਤਾਂ ਨਹੀਂ ਮੈਂ ਰਹਿਣ ਦਿੰਦੀ ਪਰ ਵੀਰੇ ਕਹਤਾ ਜੇ ਬੜਾ ਤੈਨੂੰ ਹਾਂਜੀ ਸਟੀਫਨ ਆਲੋ ਤੇ ਹੋਰ ਕੁਛ ਨਹੀਂ ਚਾਹੀਦਾ ਤੇ ਨਾਲੇ ਵਿਸ਼ਾਲੀ ਗਈ ਕਾਲਜ ਹਾਂਜੀ ਉਹ ਤਾਂ ਚਲ ਗਈ ਕਾਲਜ ਤੁਸੀਂ ਗੱਲ ਕਰੀ ਸੀ ਵਿਸ਼ਾਲੀ ਨਾਲ ਉਹ ਯਾਰ ਕਰੀ ਸੀ ਵਿਸ਼ਾਲੀ ਨਾਲ ਗੱਲ ਤੇਰੀ ਗੱਲ ਸੱਚ ਸੀ ਉਹ ਤਾਂ ਬਾਜ ਗਈ ਉਹ ਤਾਂ ਹੋਰ ਹੀ ਕਤਲ ਕਰਦੀ ਆ ਹੁਣ ਹੋਰ ਹੀ ਕਰਨਾ ਹੋਰ ਕੀ ਜੀ ਮਤਲਬ ਮੈਂ ਸਮਝੀ ਨਹੀਂ ਉਹ ਕਹਿ ਰਹੀ ਤੂੰ ਹੋਰ ਜਾਤ ਦੀ ਕੁੜੀ ਦਾ ਵਿਆਹ ਕਰਾਇਆ ਦੱਸ ਇਹ ਕੋਈ ਗੱਲ ਹੋਈ ਕਮਲੀ ਨਾ ਹੋਵੇ ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਜੀ ਵੀਓ ਮੇਰੇ ਹੱਥਾਂ ਤੋਂ ਕੋਈ ਵੀ ਚੀਜ਼ ਲੈ ਕੇ ਨਹੀਂ ਖਾਂਦੀ। ਤੁਹਾਨੂੰ ਪਤਾ ਤਾਂ ਹੈਗਾ ਸੀ ਥੋਡੀ ਭੈਣ ਦਾ ਸੁਆਹ ਇਦਾਂ ਦਾ। ਫਿਰ ਵੀ ਤੁਸੀਂ ਮੈਨੂੰ ਵਿਆਹ ਕਿਉਂ ਕਰਾਇਆ? ਯਾਰ ਮੈਂ ਕੜਾ ਸੋਚਿਆ ਸੀ ਵੀ ਉਹ ਐਂ ਕਰੂਗੀ। ਜਦੋਂ ਵਿਆਹ ਹੋਇਆ ਸੀ ਉਦੋਂ ਕਹਿ ਦਿੰਦੀ। ਹੁਣ ਮੂੰਹ ਮੜਾਉਂਦਾ ਕੀ ਕਰਾਂ? ਉਹੀ ਤਾਂ ਗੱਲ ਹੈ ਜੀ। ਮੈਨੂੰ ਤਾਂ ਟੈਨਸ਼ਨ ਹੋਈ ਪਈ ਆ। ਵੀ ਮੇਰੇ ਇੱਕ ਤਾਂ ਨੰਨ ਦਾ ਉਹ ਵੀ ਐਂ ਕਰਦੀ ਆ। ਚਲ ਕੋਈ ਨਾ ਜਦੋਂ ਉਹਦਾ ਵਿਆਹ ਹੋ ਗਿਆ ਨਾ ਆਪੀ ਸਿਆਣੀ ਹੋ ਜੂ। ਤੈਨੂੰ ਜਿਹੜਾ ਇਹ ਕੰਮ ਕਹਿੰਦੀ ਹੁੰਦੀ ਏ ਤੂੰ ਕਰਦਿਆ ਕਰ। ਤੂੰ ਨਾ ਕੁਛ ਕਿਹਾ ਕਰੇ ਜੋ ਮੈਂ ਕੀ ਕਹਾਂ ਜੀ ਸਗੋਂ ਮੈਂ ਤਾਂ ਮੁਰੇ ਹੋ ਕੇ ਸਾਰਾ ਕੰਮ ਆਪ ਕਰਦੀ ਹੈ ਨਹੀਂ ਹੈਗੀ ਅੱਗੋਂ ਬੰਦਾ ਕਦਰ ਵੀ ਪਾਵੇ ਕੋਈ ਓਹੋ ਮੈਂ ਤਾਂ ਗੱਲਾਂ ਖੱਲ੍ਹ ਜਿ ਘੁੱਲੀ ਗਿਆ ਮੈਂ ਤਾਂ ਲੇਟ ਹੋਈ ਜਾਣਾਵੇਂ ਜਾਂਦਾ ਹੈਗਾ ਧਿਆਨ ਨਾ ਜਾਇਓ ਕਿੰਦ ਬਹੁਤ ਕਹਿੰਦੀ ਹੈ ਹਾਂ ਹਾਂ ਚਲ ਠੀਕ ਹੈ ਹੁਣ ਇਹਨੂੰ ਕੁਛ ਨਾ ਕਹੀ ਨਹੀਂ ਕਹਿੰਦੇ ਜੀ ਕੁਛ ਮੈਂ ਦੇਖੀ ਹੁਣ ਮੈਂ ਕੀ ਕਰਾਂ ਆਉਂਦੇ ਬਲੋ ਤਾਂ ਮੈਂ ਬਥੇਰੀ ਕੋਸ਼ਿਸ਼ ਕੀਤੀ ਹੈਗੀ ਵੀ ਚੱਲ ਮਨੁਜੇ ਵਿਸ਼ਾਲੀ ਦੇ ਮੂਰਦਾ ਵੀ ਨਹੀਂ ਪਤਾ ਲੱਗਦਾ ਹੈਗਾ ਕਰ ਜੇ ਕਰਕੇ ਤੇ ਮੇਰੀ ਮਾਂ ਨੂੰ ਪਤਾ ਲੱਗ ਗਿਆ ਹੁਣ ਇਹ ਤਾਂ ਜਿੰਦੇ ਜੀ ਮਰ ਜਾਣਾ ਇੱਕ ਤਾਂ ਵਿਚਾਰੀ ਪਹਿਲੇ ਬੁ ਮਾਰ ਲੈਂਦੀ ਹੈ ਨਹੀਂ ਨਹੀਂ ਉਹਨਾਂ ਦਾ ਫਰਜ਼ ਸੀ ਮੈਨੂੰ ਵੇਹੁਣਾ ਵਿਆਹ ਤਾਂ ਦੁੱਖ ਹੋਵੇ ਸੁੱਖ ਹੋਵੇ ਮੋਤੇ ਮਿਲੂ ਕਲੀ ਨੂੰ ਘਟਣਾ ਪੈਣਾ ਪੈਣ ਦੀਦੀ ਕਿਤੇ ਭਾਈ ਕਿ ਪੇਕੇ ਗਈ ਹੋਈ ਐ ਭਾਈ ਉਹ ਤਾਂ ਗਵੰਡੀਆਂ ਨੇ ਗਈ ਹੋਈ ਐ ਮੈਨ ਲੈ ਕੇ ਆਉਣਾ ਤਵਾਕੇ ਉਹ ਨਹੀਂ ਨਹੀਂ ਭਾਈ ਕੋਈ ਨਾ ਆਉਂਦੀ ਹੋਊਗੀ ਭੈਣ ਨਾਲੇ ਹਜੇ ਚਾਹ ਪਾਣੀ ਕਾਸੇ ਦੀ ਲੋੜ ਨਹੀਂ ਪਿੰਡੋਂ ਪੀ ਕੇ ਚੱਲੇ ਸੀਗੇ ਆਪਾਂ ਦਾ ਕੋਈ ਗੱਲ ਨਹੀਂ ਚਾਹ ਮੈਂ ਬਣਾ ਲੈਣੀ ਆ ਉਹ ਨਹੀਂ ਨਹੀਂ ਵਿਸ਼ਾਲੀ ਆ ਚਾਰ ਕਿਲੋਮੀਟਰ ਤੇ ਤਾਂ ਆਪਣਾ ਪਿੰਡ ਐ ਨਾਲੇ ਰੋਟੀ ਆ ਭਾ ਖਾ ਕੇ ਚੱਲਿਆਂ ਹਜੇ ਭੁੱਖ ਨਹੀਂ ਹੈਗੀ ਗੱਲਾਂ ਬਾਤਾਂ ਕਰਦੇ ਆਪਾਂ ਲੈ ਵਿਸ਼ਾਲੀ ਤੁਸੀਂ ਕਿਵੇਂ ਆ ਸੱਜੀ ਕਾ ਭੈਣ ਸੱਜੀ ਕਾ ਕਦੋਂ ਕਾਇਓ ਕੋਈ ਐਸੇ ਜਾ ਤੂੰ ਐ ਕਰ ਹੁਣ ਪਰਦੀਨ ਚਾਹ ਪਾਣੀ ਬਣਾ ਕੇ ਲੈ ਕੇ ਆ ਹਾਂਜੀ ਲਿਉਣੀ ਆ ਹੋਰ ਬਾਈ ਕੁਬੀਲਦਾਰੀ ਸੈਟ ਹੈ ਤੇਰੀ ਵਧੀਆ ਬਾਈ ਤੂੰ ਦੱਸ ਵਧੀਆ ਚਾਹੀਦੀ ਬਿਸ਼ਾਲੀ ਪੀਣਾ ਚਾਹ ਪਿੰਡ ਵੀ ਜਾਣਾ ਜੀ ਲੇਟ ਹੋਈ ਜਾਂਦੇ ਆ ਮੈਂ ਪੀਣੀ ਹੈਗੀ ਚਾ ਚਲੋ ਚੱਲੀਏ ਕਿਉਂ ਕੀ ਗੱਲੋ ਬਿਸ਼ਾਲੀ ਭਰਾ ਦੇ ਘਰ ਦੀ ਚਾਹ ਵਧੀਆ ਨਹੀਂ ਲੱਗਦੀ ਤੈਨੂੰ ਕੋਈ ਨਹੀਂ ਵੀਰੇ ਐਵੇਂ ਦੀ ਗੱਲ ਨਹੀਂ ਹੈਗੀ ਮੈਂ ਤਾਂ ਹੁਣ ਘਟ ਹੀ ਪੀਣੀ ਹੈ ਚਾ ਜੇ ਨਹੀਂ ਪੀਣੀ ਸੀ ਤਾਂ ਪਹਿਲਾਂ ਤਾਂ ਉਦਨ ਦੀ ਭੈਣ ਨੂੰ ਨਾ ਦੱਦੀ ਤੇ ਨਾਲੇ ਭੈਣ ਦੇ ਦਿਲ 'ਚ ਕੀ ਜਾਊਗਾ ਵੀ ਚਾਹ ਨਹੀਂ ਪੀਕੇਗੀ। ਉਹ ਕੋਈ ਨਾ ਰਹਿਣ ਵੀ ਤੂੰ ਮੈਂ ਕਹਤਾ ਨਹੀਂ ਪਿਣੀ ਚਲੋ ਜਲਦੀਏ ਉਥੇ ਨੌਜ਼ਰਾਨੇ ਨਹੀਂ ਬੈਠੀ ਲਗੀ ਵੀ ਕੰਮ ਕਰ ਦੇਣੀਆਂ ਸਾਰੇ ਕੰਮ ਆ ਹੀ ਪਏ ਹੋਣਗੇ। ਚਲ ਠੀਕ ਐ। ਚਲ ਬਈ ਫਿਰ ਅਸੀਂ ਚੱਲਦੇ ਹਾਂ ਤੇ ਤੁਸੀਂ ਮਾਰਿਓ ਉਹਨੂੰ ਪਿੰਡ ਗਿਆ ਦਾ ਫਿਰ ਛੇਤੀ। ਚਲ ਠੀਕ ਐ ਭਾਈ ਜਿੰਦੂ ਆਵਾਂਗੇ। ਠੀਕ ਐ ਭੈਣੇ ਚੱਲਦੇ ਹਾਂ ਅਸੀਂ। ਠੀਕ ਐ। ਚਲ ਠੀਕ ਐ ਬਲਵੀਨ ਪਹਿਛੜਿਆ ਮੈਂ ਇਹਨਾਂ ਨੂੰ ਗੇੜ ਤੱਕ। ਠੀਕ ਐ। ਦਿਲ ਸਕਦੀ ਮੈਂ ਤੇਨੇ ਚਾਹ ਨਾਲ ਚਾਹ ਬਣਾਈ ਵੀ ਚਲ ਪੀ ਲੂੰਗੀ ਪਰ ਇਹਨੇ ਤਾਂ ਪਰੋਨੇ ਦੀ ਲਾਜ਼ਮੀ ਨਹੀਂ ਰੱਖੀ ਹੈਗੀ ਚਲ ਕੋਈ ਗੱਲ ਨਹੀਂ ਹੋਂਦੇ ਉਹਨਾਂ ਕਰਦੀ ਉਹਨਾਂ ਗੱਲ ਮੈਂ ਵੀ ਕਿੰਨਾ ਕ ਟਾਈਮ ਸਹੀ ਜਮਾ ਬਿਨਾ ਮਤਲਬ ਦੀਆਂ ਜੀਆਂ ਨਾਲੇ ਅੱਜ ਤੱਕ ਕਦੀ ਫਰਕ ਨਹੀਂ ਰੱਖਿਆ ਮੈਂ ਇਹ ਨਾਦਰਮਾਨ ਕਰਨ ਦੇ ਬਾਵਜੂਦ ਵੀ ਆਹ ਗੱਲਾਂ ਸੁਣਨੀਆਂ ਪੈਂਦੀਆਂ ਨੇ ਮੈਨੂੰ ਦੇਖ ਲੈ ਤੁਸੀਂ ਨੂੰ ਦਿਸ਼ਲੀ ਨੇ ਆਪਣੇ ਘਰ ਵਾਲੇ ਦੇ ਸਾਹਮਣੇ ਮੇਰੀ ਕਿੰਨੀ ਬੇਇੱਜ਼ਤੀ ਕੀਤੀ ਦੇਖੀ ਨਾ ਜਾਨ ਮੈਂ ਪਰ ਜੇ ਸਮਝੇ ਫੇਰੀ ਹੈ ਹਾਰਮੋਨ ਨੇ ਤਾਂ ਇਹਨੂੰ ਇੰਨਾ ਕੁ ਸਮਝਾਇਆ ਪਰ ਸਮਝਦੀ ਨਹੀਂ ਸਹੀ ਕਿਹਾ ਤੁਸੀਂ ਹਾਰਮੋਨ ਤਾਂ ਬਥੇਰਾ ਸਾ ਹੋਵਾ ਤੇ ਸਮਝ ਦੇ ਦਰ ਵੀ ਬਥੇਰਾ ਇਹੀ ਐ ਹੈ ਜੀ ਪੋਰਾ ਨਹੀਂ ਸਮਝਦੀ ਹੈਗੀ ਨਾ ਹੀ ਇਹਦਾ ਸੁਭਾਅ ਬਦਲਿਆ ਮੈਂ ਤਾਂ ਸੋਚਿਆ ਸੀ ਵੀ ਸ਼ੱਦ ਵਿਆਹ ਤੋਂ ਬਾਅਦ ਕੁਝ ਬਦਲ ਜੂਗੀ ਪਰ ਕਿੱਥੇ ਇਹਦੇ ਸੁਭਾਅ 'ਚ ਤਾਂ ਪੋਰਾ ਵੀ ਫਰਕ ਨਹੀਂ ਪਿਆ ਹੋਰ ਕੀ ਯਾਰ ਇੰਨੇ ਚੰਗੇ ਇਹਦੇ ਸੋਹਰੇ ਆ ਮਾਰਾ ਮੋਟਾ ਤਾਂ ਸ਼ਰਮ ਮੰਨੇ ਨਾਲੇ ਮਾੜੀ ਜੀ ਤਾਂ ਗੱਲ ਸੀ ਐਡਾ ਮੂੰਹ ਫਲਾਈ ਬੈਠੀ ਏ ਜੇ ਕੋਈ ਗੱਲ ਹੋਵੇ ਫੇਰ ਵੀ ਹੁੰਦਾ ਉਹ ਤੇ ਲਈ ਇਹ ਗੱਲ ਮਾੜੀ ਜੀ ਨਹੀਂ ਨਾ ਪਤਨੀ ਕੀ ਕੁਝ ਸੋਚਦੀ ਹੋਊਗੀ ਮੇਰੇ ਬਾਰੇ ਸੱਚ ਦੱਸਾ ਮੈਨੂੰ ਤਾਂ ਆਪਣੇ ਆਪ ਬਾਰੇ ਪੂਰੀ ਕੁਝ ਮਹਿਸੂਸ ਹੋਈ ਜਾ ਰਹੀ ਅੱਜ ਕਿਉਂ ਪੂਰੀ ਮਹਿਸੂਸ ਹੋ ਰਿਹਾ ਮੈਂ ਸਮਝਿਆ ਨਹੀਂ ਕਰ ਰਹੀ ਕਿ ਹੋ ਗਿਆ ਤੈਨੂੰ ਬਸ ਹੋਈ ਮੈਨੂੰ ਨਾ ਵਿਆਹ ਨਹੀਂ 시 ਕਰਵਾਉਣਾ ਚਾਹੀਦਾ ਤੁਹਾਡੇ ਨਾਲ ਮੈਂ ਵੀ ਨਾ ਮਾਪਿਆਂ ਦੇ ਪਿੱਛੇ ਲੱਗ ਕੇ ਆ ਗਈ ਉਹ ਫੇਰ ਕੀ ਹੋ ਗਿਆ ਬਲਬੀਨ ਜਦੋਂ ਮੈਨੂੰ ਕੋਈ ਇਤਰਾਜ਼ ਨਹੀਂ ਤੈਨੂੰ ਕਾਹਦਾ ਡਰ ਆ ਫਿਰ ਤੂੰ ਗੱਲ ਡਰਦੀ ਨਹੀਂ ਜੀ ਮੇਰੇ ਕਰਕੇ ਤੁਹਾਡੀ ਭੈਣ ਤੁਹਾਡੇ ਨਾਲ ਨਾਰਾਜ਼ ਆ ਮੈਨੂੰ ਇਹੀ ਗੱਲ ਮਹਿਸੂਸ ਹੋਈ ਜਾਂਦੀ ਹੈ ਬਾਰ-ਬਾਰ ਉਹ ਤੂੰ ਛੱਡ ਐਵੇਂ ਨਾ ਦਿਮਾਗ ਤੇ ਬਾਲਾ ਬੋਝ ਨਾ ਪਾ ਤੇ ਐਵੇਂ ਨਾ ਤੂੰ ਟੈਨਸ਼ਨ ਲਿਆ ਕਰ ਹੁਣ ਉਹ ਆਪਦੇ ਘਰ ਆ ਨਾ ਉਹਨੂੰ ਲੈ ਜਾਂਦੇ ਵਸ ਕਾਤਾਬ ਦੇਈਏ ਪਰ ਤੁਹਾਨੂੰ ਵੀ ਪਤਾ ਜਦ ਵੀ ਹੁੰਦੀ ਹੈ ਨਾ ਮੇਰੇ ਬਿਨਾ ਮਤਨ ਤੋਂ ਬੋਲਣ ਲੱਗ ਜਾਂਦੀ ਹੈ ਤਾਂਨੇ ਮੈਨੂੰ ਦੇਣ ਲੱਗ ਜਾਂਦੀ ਹੈ ਪਰੌਣਾ ਕੀ ਸੋਚੂਗਾ ਤੁਸੀਂ ਆਪ ਹੀ ਦੱਸੋ ਪਰੌਣੇ ਦੀ ਟੈਨਸ਼ਨ ਨਾ ਲੈ ਪਰੌਣਾ ਤਾਂ ਆਪਣੇ ਹੱਕ 'ਚ ਹੀ ਹੈ ਨਾ ਤੂੰ ਉਹਦੀ ਟੈਨਸ਼ਨ ਨਾ ਲਿਆ ਕਰ ਤੇ ਖੁਸ਼ ਰਹਿਗਾ ਮਿਆਤਾ ਜੀ ਬਥੇਰੀ ਖੁਸ਼ ਪਰ ਜਿੱਤੇ ਵੀ ਸ਼ਾਦੀ ਹੋਏ ਨਾਲ ਚੱਜ ਨਾਲ ਗੱਲ ਕਰੇ ਤੇਰੀ ਮੁਸ਼ਕਿਲ ਨਹੀਂ ਹੋਣੀ ਕੋਈ ਨਾ ਤੂੰ ਹੁੰਦੈਲ ਛੋਟਾ ਨਾ ਕਰ ਇੱਕ ਦਿਨ ਇਹ ਜਾਂ ਵੀ ਆਊਗਾ ਜੇ ਲੋ ਆਪਣੇ ਕੋਲ ਆਉਗੇ ਚੱਲ ਹੁਣ ਮੈਂ ਆਰਾਮ ਕਰਨਾ ਠੀਕ ਹੈ ਠੀਕ ਹੈ ਸੇਕਿਆ ਨਹੀਂ ਸਮੇਂ ਦੇਕੇ ਸਮਤਾ ਬਦਲਦੇ ਹੀ ਰਹਿੰਦਾ ਜਿਵੇਂ ਜਿਵੇਂ ਵੀ ਸ਼ਾਦੀ ਵਿੱਚ ਸ਼ੁਰੂ ਹੋਈ ਜਾਊਗੀ ਉਦੋਂ ਸਮਝ ਆਈ ਜਾਊਗੀ ਬਾਕੀ ਦਾ ਮੈਨੂੰ ਵਰਕ ਹੀ ਚਾਹੀਦਾ ਅਜੇ ਤਾਈ ਮੇਰਾ ਸਾਥ ਦੇਦੇ ਨਹੀਂ ਹੈ ਵੀ ਨਾ ਹੁਣ ਜੀ ਕੰਮ ਲਈ ਮਾੜੇ ਮਾੜੇ ਗੱਤੇ ਆ ਵੀ ਸੋਚੇ ਲੱਗਦੀ ਹੈ ਚੋਲ ਦੇ ਬਸ ਦੇ ਰਹਨੇ ਕਿੰਨਾ ਖਲਾਰਾ ਪਿਆ ਪਿਆ ਜਦੋਂ ਮੈਂ ਹੁੰਦੀ ਸੀ ਨਾ ਘਰ ਚਮਕਦਾ ਹੁੰਦਾ ਸੀ ਕੀ ਹੋਇਆ ਵਿਸ਼ਾਲੀ ਨਾ ਕਿੰਨਾ ਖਲਾਰਾ ਪਾਇਆਗਾ ਕੋਈ ਗੱਲ ਨਹੀਂ ਕਰਨਾ ਹੈ ਸਫਾਈ ਉਹ ਤਾਂ ਦੋਕ ਦਿਨ ਹੋ ਗਏ ਮੈਨੂੰ ਬੁਖਾਰ ਚੜਦੇ ਹੂ ਤਾ ਕਰਕੇ ਮੇ ਤਾਂ ਸਾਹ ਸੁਪਈ ਜਾਣੀ ਹੋਇਆ ਚੱਜ ਰਣ ਜਿਹਾ ਆਬਦੀ ਲੇ ਪਾਪੂ ਜੀ ਖਤਮ ਹੋਵੇ ਫਿਰ ਤਾਂ ਧਿਆਨ ਜਾਵੇ ਘਰ ਦੀ ਸਫਾਈਆਂ ਵੱਲ ਸਾਰਾ ਦਿਨ ਤਾਂ ਸ਼ਿਸ਼ੂ ਮੂਰੇ ਖੜੇ ਰਹਿਣੀ ਆ ਨਹੀਂ ਨਹੀਂ ਬਿਸ਼ਾਲੀ ਮੈਂ ਵੀ ਕੋਈ ਗੱਲ ਨਹੀਂ ਬਸ ਤਬੀਤ ਜੀ ਖਰਾਬ ਹੋਣ ਕਰਕੇ ਨਾ ਉੱਠੇ ਹੀ ਨਹੀਂ ਗਿਆ ਮੈਂ ਕਿਹਾ ਸੀ ਤੇਰੇ ਵੀਰ ਨੂੰ ਕਿ ਬਿਸ਼ਾਲੀ ਨਹੀਂ ਆਉਣਾ ਹੀ ਆਗਾ ਕੋਈ ਕੰਮ ਵਾਲੀ ਸੱਦ ਕਿਉਂ ਤੂੰ ਕੰਮ ਕਰਾ ਲੈਂਦੇ ਲੈ ਕੰਮ ਵਾਲੀ ਸਦਨ ਤੇ ਕੀ ਲੋੜਾ ਤੂੰ ਹੈਗੀ ਤਾਂ ਹੈਗੀ ਆ ਨੌਕਰਾਣੀ ਆ ਨਾ ਤੇ ਦਿਮਾਗ ਕਿਹੜਾ ਤੇ ਕੰਮ ਕਰਦੀ ਲੋਕਾਂ ਦੇ ਬਾ ਬਿਸ਼ਾਲੀ ਬਾ ਮੈਨੂੰ ਨਾ ਤੇਰੇ ਤੋਂ ਇਹ ਉਮੀਦ ਨਹੀਂ ਸੀ ਵੀ ਤੂੰ ਇੰਨਾ ਪੜ੍ਹ ਲਿਖ ਕੇ ਆਪ ਕੁਝ ਬੋਲੇਗੀ ਤੇਰੀਆਂ ਤਾਂ ਸਾਰੀਆਂ ਪੜੀਆਂ ਖੂਜ ਐ ਨਾ ਮੈਂ ਗਲਤੀ ਕੀਤੀ ਕਿ ਹੈਗਾ ਨੀਮੀ ਜਾਦ ਦਿਆ ਨੌਕਰੀ ਨਹੀਂ ਹੋਈ ਫਿਰ ਆਪਣੇ ਲਈ ਤਾਂ ਨਾ ਤੂੰ ਕੱਡੇ ਕਰਾ ਜ ਦਿੱਤੀਆਂ ਹਜਾਤਾਂ ਬਾਤਾਂ 'ਚ ਵਿਸ਼ਵਾਸ ਰੱਖਦੀ ਐ ਚਲੋ ਕੋਈ ਗੱਲ ਨਹੀਂ ਭਾਜੀ ਮੈਂ ਤਾਂ ਇਹਦੀ ਕਿਸੇ ਗੱਲ ਦਾ ਬੜੀ ਗੁੱਸੇ ਹੀ ਨਹੀਂ ਕਰਿਆ ਨਿਆਣੀ ਅ ਵਿਚਾਰੀ ਉਹ ਨਹੀਂ ਭੈਣੇ ਹੁਣ ਨਿਆਣੀ ਨਹੀਂ ਹੈਗੀ ਇਹ ਬਾਈ ਤੂੰ ਤਾਂ ਇੰਨਾ ਪੜ੍ਹ ਲਿਖਿਆ ਇਹਦੀ ਤਾਂ ਸੋਚ ਬਦਲੁੰਦਾ ਮਣੀ ਮੋਟੀ ਬਾਈ ਮੈਂ ਤਾਂ ਉਹਦਾ ਫਰਜ਼ ਨਿਭਾਤਾ ਪਰ ਇਹਨੇ ਮੇਰੀ ਕਦੇ ਗੱਲ ਹੀ ਨਹੀਂ ਮੰਨੀ ਰੱਬ ਨੇ ਨਾ ਇਨਸਾਨ ਬਣਾਈ ਸੀ ਤੇ ਜਾਪਾ ਪਾਤਾ ਧਰਮ ਅਸੀਂ ਆਪ ਬਣਾਏ ਆ ਕੀ ਗੱਲ ਹੋਗੀ ਜੇ ਭੈਣ ਦੀ ਮਾਂ ਝਾੜੂ ਪੋਚੇ ਕਰਦੀ ਆ ਲੋਕਾਂ ਦੇ ਪਰ ਮੰਗ ਕੇ ਤਾਂ ਨਹੀਂ ਖਾਂਦੀ ਕਿਸੇ ਤੋਂ ਦੋ ਵਕਤ ਦੀ ਰੋਟੀ ਕਮਾ ਕੇ ਖਾਂਦੇ ਆ ਅਗਲੇ ਸਹੀ ਕਿਹਾ ਬਾਈ ਤੂੰ ਪਰ ਇਹਦੇ ਤੋਂ ਵੀ ਗੱਲ ਪੱਲੇ ਪਵੇ ਫੇਰ ਹੀ ਐ ਇਹ ਜੀ ਨਹੀਂ ਪੱਲੇ ਪੈਂਦੀ ਗੱਲ ਨਾਲੇ ਨਾ ਇਸ ਘਰ ਚ ਵਿਆਹ ਕੇ ਆਈ ਸੀ ਕੱਢ ਕੇ ਨਹੀਂ ਲੈਂਦੀ ਲਾਵਾ ਲਈਆਂ ਤਾਂ ਲੈ ਕੇ ਆਇਆ ਵਿਸ਼ਾਲੀ ਮੇਰੀ ਗੱਲ ਕੰਨ ਖੋਲ ਕੇ ਸੁਣ ਲੈ ਜੇ ਤੇਰੇ ਆਹੀ ਲੱchnਾ ਨਾ ਤਾਂ ਤੂੰ ਰਹਿ ਇੱਥੇ ਮੈਂ ਨਹੀਂ ਤੈਨੂੰ ਨਾਲ ਲੈ ਕੇ ਜਾਣਾ ਨਹੀਂ ਘਟਿਆ ਸੋਚ ਪੱਬੀ ਮੈਨੂੰ ਮਾਫ ਕਰ ਦੋ ਮੇਰੀ ਸੋਚ ਸੱਚੀ ਬਹੁਤ ਛੋਟੀ ਆ ਮੈਂ ਪਤਾ ਨਹੀਂ ਕੀ ਕੀ ਸੋਚੀ ਦੀ ਪੱਬੀ ਮੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਪਲੀਜ਼ ਮੈਨੂੰ ਮਾਫ ਕਰ ਦੋ ਨਹੀਂ ਨਹੀਂ ਕੋਈ ਗੱਲ ਨਹੀਂ ਵਿਸ਼ਾਲੀ ਤੂੰ ਤੇਰੀ ਛੋਟੀਆ ਤਾਣਾ ਵਰਗੀ ਹੈ ਨਾਲੇ ਤੈਨੂੰ ਤਾਂ ਮੈਂ ਆਪਣੀ ਨੰਦ ਕਦੇ ਸਮਝੀ ਜੇ ਆਹੀ ਅਕਲ ਪਹਿਲਾਂ ਨਿਉਂਦੀ ਨਾ ਆ ਕੁਛ ਇਥੋਂ ਤੱਕ ਹੋਣਾ ਹੀ ਨਹੀਂ ਸੀ ਚਲ ਹੁਣ ਮੇਰੇ ਮੂੰਹ ਕੰਨੀ ਨਾ ਘੜੀ ਚੱਕੀ ਜਾ ਚਾਹ ਬਣਾ ਲਓ ਪਹਿਨੇ ਤੁਸੀਂ ਨਾਲੇ ਕਰੋ ਕੰਮ ਕਰ ਹਾਂ ਜੀ ਪਾਪੀ ਚਲ ਬਈ ਆਪਾਂ ਵੀ ਮੜਾ ਕੰਮ ਜਾ ਕੇ ਆਣਾ ਤੇ ਆਪਾਂ ਵੀ ਜਾ ਜੀ ਆ ਜਾ ਬਈ